Peera Fakira Di Nagri channel ਤੇ ਅੱਜ ਬਾਬਾ ਖੱਤਰੀ ਖੇਤਰਪਾਲ ਜੀ ਦਾ ਕਲਾਮ, ਸਿੱਧੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ, ਜਿਸ ਕਲਾਮ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ 41 ਦਿਨ ਦਾ ਸਮਾਂ ਲੱਗੇਗਾ। ਲੇਕਿਨ ਇਸ ਕਲਾਮ ਨੂੰ ਸਿੱਧ ਕਰਨੇ ਦੇ ਲਈ ਜਾਂ ਤਾਂ ਕਿਸੇ ਜਲ ਦੇ ਕਿਨਾਰੇ, ਨਹਿਰ ਦੇ ਕਿਨਾਰੇ, ਜਿੱਥੇ ਪਾਣੀ ਚੱਲਦਾ ਹੋਣਾ ਚਾਹੀਦਾ, ਨਦੀ ਦੇ ਕਿਨਾਰੇ, ਦਰਿਆ ਦੇ ਕਿਨਾਰੇ ਜਾਂ ਫਿਰ ਉਜਾੜਾਂ ਦੇ ਵਿੱਚ ਇਸ ਕਲਾਮ ਨੂੰ ਸਿੱਧ ਕਰਨੇ ਦੇ ਲਈ ਇਸੇ ਤਰ੍ਹਾਂ ਆਪਾਂ ਨੂੰ 41 ਦਿਨ ਹੀ ਰੋਜ਼ਾਨਾ 108 ਮਣਕੇ ਦੀ ਮਾਲਾ ਤੇ 5 ਮਾਲਾ ਦਾ ਜਾਪ ਰੋਜ਼ਾਨਾ ਕਰਨਾ ਹੋਏਗਾ। ਲੇਕਿਨ ਬੈਠਣ ਲਈ ਦਿਸ਼ਾ ਜਿਹੜੀ ਹੈ ਉਹ ਪੂਰਬ ਵੱਲ, ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੋਏਗਾ। ਇਸ ਕਲਾਮ ਦੇ ਜਾਪ ਦੇ ਲਈ ਜਾਂ ਤਾਂ ਆਪਾਂ ਨੂੰ ਫਿਰ ਜਿਵੇਂ ਉਜਾੜ ਦੇ ਵਿੱਚ ਕਿਸੇ ਮਸਾਣਾ ਦੇ ਵਿੱਚ ਬੈਠ ਕੇ, ਜੇ ਇਹ ਜਗ੍ਹਾ ਆਪਾਂ ਨੂੰ ਨਹੀਂ ਮਿਲਦੀਆਂ ਤਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਇਕਾਂਤ ਕਮਰੇ ਦੇ ਵਿੱਚ, ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ, ਜਿਸ ਕਮਰੇ ਦੇ ਵਿੱਚ ਸਿਰਫ ਤੁਸੀਂ ਹੀ ਹੋਵੋਗੇ, ਉਸ ਕਮਰੇ ਦੇ ਵਿੱਚ ਵੀ ਬੈਠ ਕੇ ਆਪਾਂ ਜਾਪ ਕਰ ਸਕਦੇ ਹਾਂ। ਪਰ ਇਹ ਆ ਕਿ ਜਾਪ ਕਰਨੇ ਦੇ ਲਈ 41 ਦਿਨ ਜਾਪ ਕਰਨਾ ਹੈ ਔਰ ਉਸ ਕਮਰੇ ਦੇ ਵਿੱਚ ਕੋਈ ਵੀ ਆਉਂਦਾ ਜਾਂਦਾ ਨਹੀਂ ਹੋਣਾ ਚਾਹੀਦਾ। ਜਿਸ ਵੇਲੇ ਵੀ ਰੋਜ਼ਾਨਾ ਪਾਠ ਤੇ ਬੈਠਣਾ ਹੈ, ਬਾਬਾ ਖੇਤਰਪਾਲ ਜੀ ਦੀ ਫੋਟੋ ਮਨ ਦੇ ਵਿੱਚ ਵਸਾ ਕੇ ਉਹਨੂੰ ਬਿਲਕੁਲ ਧਿਆਨ ਦੇ ਵਿੱਚ ਰੱਖ ਕੇ ਰੋਜ਼ਾਨਾ 108 ਮਣਕੇ ਦੀ ਮਾਲਾ ਤੇ 5 ਮਾਲਾ ਦਾ ਜਾਪ ਰੋਜ਼ਾਨਾ ਕਰਨਾ ਹੈ। ਤੇ ਨਾਲ ਦੀ ਨਾਲ ਤੁਸੀਂ ਕੋਈ ਸੈਂਟ ਵੀ ਲਾ ਸਕਦੇ ਆ, ਇਤਰ ਵੀ ਲਾ ਕੇ ਬੈਠਣਾ ਹੈ, ਜ਼ਰੂਰੀ ਹੈ, ਜਾਂ ਕੋਈ ਸੈਂਟ ਜਾਂ ਕੋਈ ਇਤਰ ਲਾ ਕੇ ਬੈਠਣਾ ਹੋਏਗਾ। ਲਾਲ ਆਸਣ ਤੇ ਬੈਠ ਕੇ ਇਸ ਕਲਾਮ ਦਾ ਜਾਪ ਕਰਨਾ ਹੋਏਗਾ, ਬਾਬਾ ਖੱਤਰੀ ਖੇਤਰਪਾਲ ਜੀ ਦੇ ਇਸ ਕਲਾਮ ਦਾ। ਲੇਕਿਨ ਲੰਗੋਟਾ ਬੰਨ੍ਹਣਾ ਹੋਏਗਾ, ਲੰਗੋਟਾ ਬੰਨ੍ਹ ਕੇ ਇਸ ਮੰਤਰ ਦਾ ਜਾਪ ਕਰਨਾ ਹੈ। 41 ਦਿਨ ਹੀ ਬਿਲਕੁਲ ਜਤ ਸਤ ਧਾਰਨ ਕਰਨਾ ਹੈ।
ਲੇਕਿਨ ਇਸ ਕਲਾਮ ਦਾ ਜਾਪ ਕਰਨੇ ਦੇ ਲਈ ਆਪਾਂ ਨੂੰ 40 ਦਿਨ ਕੋਈ ਵੀ ਭੋਗ ਪ੍ਰਸ਼ਾਦ ਰੱਖਣ ਦੀ ਜ਼ਰੂਰਤ ਨਹੀਂ। ਕੋਲ ਜਲ ਰੱਖ ਸਕਦੇ ਹਾਂ, ਧੂਪ ਅਗਰਬੱਤੀ ਲਾ ਸਕਦੇ ਹਾਂ, ਲਾਲ ਆਸਣ ਤੇ ਬੈਠ ਕੇ ਜਾਪ ਕਰਨਾ ਹੈ। 2 ਲੱਡੂ ਤੇ 2 ਆਂਡੇ ਰੋਜ਼ਾਨਾ ਰੱਖਣੇ ਪੈਣਗੇ। ਆਖਰੀ ਦਿਨ ਇੱਕ ਮੁਰਗਾ ਰੱਖਣਾ ਹੋਏਗਾ, ਜਿਹਨੂੰ ਆਖਰ ਦੇ ਵਿੱਚ ਜਿਹਦੀ ਬਲੀ ਦੇਣੀ ਹੋਏਗੀ। ਧੂਪ ਬੱਤੀ ਰੋਜ਼ਾਨਾ ਕਰਨੀ ਹੋਏਗੀ, ਧੂਪ ਦੀਪ ਕਰਕੇ ਹੀ ਬੈਠਣਾ ਹੋਏਗਾ ਰੋਜ਼ਾਨਾ। ਆਖਰੀ ਦਿਨ ਵੀ ਉਹੀ ਜੋ ਕਿ ਤੁਸਾਂ ਨੇ ਲੱਡੂ ਆਂਟੇ ਰੱਖੇ ਹੋਏ ਹੋਣਗੇ ਤੇ ਫਿਰ ਅੱਗ ਦੀ ਉੱਤੇ ਤੁਸੀਂ ਜਿਹੜੀ ਮੁਰਗੇ ਦੀ ਬਲੀ ਦੇਣੀ ਹੈ ਉਹ ਅੱਗ ਦੇ ਉੱਤੇ ਪਾਉਣਾ ਹੋਏਗਾ ਉਹਦਾ ਧੂਫ, ਤੇ ਬਾਕੀ ਸਾਰਾ ਸਮਾਨ ਮੁਰਗਾ ਇਹ ਸਾਰਾ ਕੁਛ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਪਸੀਮੇ ਤੋਂ ਬਾਹਰ ਜਾਂ ਤਾਂ ਕਿਸੇ ਜਲ ਦੇ ਕਿਨਾਰੇ ਤੇ ਜਾਂ ਕਿਤੇ ਉਜਾੜ ਦੇ ਵਿੱਚ ਮਸਾਣਾ ਦੇ ਵਿੱਚ ਰੱਖ ਕੇ ਆਉਣਾ ਹੋਏਗਾ। ਇਸੇ ਤਰ੍ਹਾਂ ਤੁਹਾਨੂੰ ਬਾਬਾ ਖੇਤਰਪਾਲ ਜੀ ਦੇ ਦਰਸ਼ਨ ਵੀ ਹੋਣਗੇ ਤੇ ਤੁਹਾਡਾ ਹਰ ਇੱਕ ਕੰਮ ਵੀ ਕਰਨਗੇ। ਜਿਵੇਂ ਤੁਸੀਂ ਬਾਬਾ ਖੇਤਰਪਾਲ ਜੀ ਦੇ ਕੋਲੋਂ ਕੋਈ ਵੀ ਕੰਮ ਕਰਵਾਉਣਾ ਹੋਵੇਗਾ, ਤੁਹਾਡੇ ਕੰਮ ਲਈ ਵੀ ਹਾਜ਼ਰ ਹੋਣਗੇ, ਤੁਹਾਡਾ ਹਰ ਇੱਕ ਮੁਸ਼ਕਲ ਤੋਂ ਮੁਸ਼ਕਲ ਕੰਮ ਆਸਾਨ ਕਰਨਗੇ। ਸਿੱਧ ਹੋਣ ਤੋਂ ਬਾਅਦ ਵੀ ਰੋਜ਼ਾਨਾ 11 ਵਾਰ, 21 ਵਾਰ, 41 ਵਾਰ ਜਾਂ 5-7 ਵਾਰ, ਜਿੰਨੀ ਵਾਰੀ ਵੀ ਤੁਹਾਡਾ ਟਾਈਮ ਹੋਵੇ, ਇਹਨੂੰ ਮੰਤਰ ਨੂੰ ਪੜ੍ਹਦੇ ਹੀ ਰਹਿਣਾ ਹੈ ਰੋਜ਼ਾਨਾ। ਚਾਹੇ 11 ਵਾਰ ਹੀ ਤੁਸੀਂ ਇਸ ਨੂੰ ਪੜ੍ਹੋ, ਕਿਉਂਕਿ ਜੇ ਤੁਸੀਂ ਰੋਜ਼ਾਨਾ ਇਹਦਾ ਜਾਪ ਕਰਦੇ ਰਹੋਗੇ ਤਾਂ ਇਹ ਮੰਤਰ ਫਿਰ ਜਾਗਰਤ ਰਹੇਗਾ। ਜਿੱਥੇ ਵੀ ਤੁਹਾਨੂੰ ਇਸ ਮੰਤਰ ਦੇ ਨਾਲ ਕੋਈ ਵੀ ਕੰਮ ਕਰਨਾ ਹੋਏਗਾ ਤਾਂ ਫਿਰ ਤੁਹਾਨੂੰ ਮੁਸ਼ਕਲ ਨਹੀਂ ਆਵੇਗੀ, ਤੁਹਾਡਾ ਮੰਤਰ ਜਾਗਰਤ ਰਹੇਗਾ ਤਾਂ ਤੁਹਾਡੇ ਕੰਮਕਾਰ ਵੀ ਹੁੰਦੇ ਰਹਿਣਗੇ। ਜੇਕਰ ਕੋਈ ਡੋਲੀ ਨਾ ਖੇਲਦੀ ਹੋਵੇ ਤਾਂ ਇਹ ਮੰਤਰ ਪੜ੍ਹ ਕੇ ਤਿੰਨ ਫੂਕਾਂ ਮਾਰ ਦਿਓ, ਡੋਲੀ ਖੇਲਣ ਲੱਗ ਜਾਵੇਗੀ। ਜਾਂ ਫਿਰ ਕਿਸੇ ਦੀ ਪੌਣ ਨਾ ਬੰਦ ਹੁੰਦੀ ਹੋਵੇ ਤਾਂ ਵੀ ਤੁਸੀਂ ਇਸ ਮੰਤਰ ਨੂੰ ਪੜ੍ਹ ਕੇ ਤਿੰਨ ਫੂਕਾਂ ਮਾਰ ਦਿਓ, ਉਹਦੀ ਪੌਣ ਵੀ ਬੰਦ ਹੋ ਜਾਵੇਗੀ।
ਇੱਕ ਪੰਜ ਚੀਜ਼ਾਂ ਲੈ ਕੇ ਉਹਦੇ ਉੱਤੇ ਤੁਸੀਂ 11 ਵਾਰ ਇਸ ਮੰਤਰ ਦਾ ਜਾਪ ਕਰਨਾ ਹੈ। ਲੋਹਬਾਣ, ਗੁੱਗਲ, ਕਾਲੀ ਮਿਰਚ, ਅਜਵਾਇਣ ਅਤੇ ਸਰ੍ਹੋਂ ਲੈ ਕੇ ਇਹਨਾਂ ਪੰਜਾਂ ਚੀਜ਼ਾਂ ਤੇ ਇਸ ਮੰਤਰ ਨੂੰ 11 ਵਾਰੀ ਪੜ੍ਹ ਕੇ ਫੂਕ ਮਾਰ ਕੇ ਤੁਸੀਂ ਦੇ ਸਕਦੇ ਹੋ। ਕਿਸੇ ਵੀ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੈ, ਕੋਈ ਭੂਤ ਚੁੜੇਲ ਜਿੰਨ ਕਿਸੇ ਵੀ ਤਰ੍ਹਾਂ ਦਾ ਹੈ, ਉਸ ਘਰ ਦੇ ਵਿੱਚ ਇਹਨਾਂ ਪੰਜਾਂ ਚੀਜ਼ਾਂ ਦੀ ਅੱਗ ਤੇ ਪਾ ਕੇ ਧੂਣੀ ਦੇ ਦਿਓ, ਸਾਰਾ ਕੁਝ ਕਲੀਅਰ ਹੋ ਜੂ, ਸਭ ਕੁਝ ਭੱਜ ਜਾਵੇਗਾ। ਦੋਸਤੋ, ਹੁਣ ਉਸ ਕਲਾਮ ਵੱਲ ਚੱਲਦੇ ਹਾਂ ਜੋ ਕਿ ਖੱਤਰੀ ਬਾਬਾ ਖੇਤਰਪਾਲ ਜੀ ਦਾ ਉਹ ਕਲਾਮ ਹੈ, ਜਿਹਨੂੰ ਤੁਸੀਂ 41 ਦਿਨ ਜਿਹਦਾ ਸਾਫ਼ ਪਾਕ ਹੋ ਕੇ ਜਾਪ ਕਰਨਾ ਹੈ। ਦੋਸਤੋ, ਉਹ ਹੁਣ ਖੱਤਰੀ ਬਾਬਾ ਖੇਤਰਪਾਲ ਜੀ ਦਾ ਕਲਾਮ ਇਸ ਤਰ੍ਹਾਂ ਹੈ। ਸੁੱਕੀ ਧਰਤੀ ਸੇਵੀਏ ਨਫਾ ਦੇ ਖੁਦਾ, ਚਾਰੋਂ ਕੂੰਟਾਂ ਢੂੰਡ ਕੇ ਵੀਰ ਲਏ ਮੰਗਾ। ਚਾਰ ਕੂੰਟ ਕੀ ਲੱਕੜੀ ਵੀਰਾਂ ਲਈ ਉਠਾ, ਮੜ੍ਹੀ ਮਸਾਣੀ ਫੇਰ ਕੇ ਬਾਬਾ ਲਿਆ ਮੰਗਵਾ। ਮੜ੍ਹੀਆਂ ਚਿੱਟਮ ਚਿੱਟੀਆਂ ਵਿੱਚ ਖੇਡਦੇ ਬਾਲ, ਬਾਲਾਂ ਨੂੰ ਮੈਂ ਆਖਿਆ ਆਇਓ ਕਿਰਪਾ ਧਾਰ। ਮੰਨ ਮੰਨ ਮਾਈ ਰੱਜੀ ਨੂੰ ਮੰਨ, ਮਾਈ ਹਰੀਆਂ ਨੂੰ ਮੰਨ, ਰਤਨ ਵਿਨ ਦਾਨੋਂ ਕੋ ਮੰਨ, ਲੱਡੂਓਂ ਕੋ ਮੰਨ, ਚਿੱਟੇ ਆਂਡਿਆਂ ਕੋ ਮੰਨ, ਕਾਲੇ ਚਿੱਟੇ ਲਾਲ ਕੁੱਕੜ ਕੋ ਮੰਨ। ਕਾਲੀ ਟੋਪੀ ਸਿਰ ਤੇ, ਕਾਲਾ ਕਰੇ ਕਪਾਲ, ਵਿੱਚ ਮੜ੍ਹੀਆਂ ਦੇ ਖੇਲਦਾ ਬਾਬਾ ਖੱਤਰੀ ਖੇਤਰਪਾਲ। ਵਾਹ ਵਾਹ ਸਿਫਤਾਂ ਤੇਰੀਆਂ, ਤੂੰ ਖੁਦ ਹੀ ਬੜਾ ਦਲੇਰ। ਹਾਜ਼ਰ ਹੋ ਜਾ ਬਾਂਗੜ ਦਿਆ ਲਾੜਿਆ, ਹੁਣ ਤੂੰ ਜਰਾ ਨਾ ਲਾਈਂ ਦੇਰ। ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਖੱਤਰੀ ਖੇਤਰਪਾਲ, ਤੇਰੇ ਇਲਮ ਕਾ ਤਮਾਸ਼ਾ। ਦੋਸਤੋ, ਇਹ ਖੱਤਰੀ ਖੇਤਰਪਾਲ ਜੀ ਦਾ ਕਲਮਾ ਮੰਤਰ ਕਲਾਮ ਹੈ, ਜਿਹਦਾ 41 ਦਿਨ ਜਾਪ ਕਰਨਾ ਹੈ। ਦੱਸੀ ਹੋਈ ਵਿਧੀ ਦੇ ਅਨੁਸਾਰ ਸਾਫ਼ ਪਾਕ ਰਹਿ ਕੇ ਇਹਦਾ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ।
ਕਮੈਂਟ ਬਾਕਸ ਦੇ ਵਿੱਚ ਜੈ ਸਰਕਾਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।